ਦੁੱਧ ਵਾਲੇ ਪਸ਼ੂਆਂ ਬਾਰੇ ਪੰਜ ਵੱਡੀਆਂ ਗਲਤਫਹਿਮੀਆਂ, ਜੋ ਕਿ ਅਸਲ ਵਿੱਚ ਬਿਲਕੁਲ ਹੀ ਗਲਤ ਹੈ। ਆਓ ਜਾਣਦੇ ਹਾਂ ਉਹ ਕਿਹੜੀਆਂ ਪੰਜ ਵੱਡੀਆਂ ਗਲਤਫਹਿਮੀਆਂ ਹੈ। ਗਾਂ ਅਤੇ ਮੱਝ ਨੂੰ ਜ਼ਿਆਦਾ ਖਾਣਾ ਦੇਵਾਂਗੇ ਤੇ ਉਹ ਜ਼ਿਆਦਾ ਦੁੱਧ ਦੇਵੇਗੀ। ਇਹ ਇੱਕ ਬਹੁਤ ਵੱਡੀ ਗਲਤਫਹਿਮੀ ਹੈ। ਸਿਰਫ ਖਾਣਾ ਨਹੀਂ, ਸਿਹਤ, ਨਸਲ ਔਰ ਕੇਅਰ ਵੀ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਨੰਬਰ 2 ਗਲਤਫਹਿਮੀ, ਕੇਵਲ ਮੱਝ ਦਾ ਹੀ ਦੁੱਧ ਜ਼ਿਆਦਾ ਵਧੀਆ ਹੁੰਦਾ ਹੈ। ਮੱਝ ਅਤੇ ਗਾਂ ਦੋਵਾਂ ਦਾ ਦੁੱਧ ਵਧੀਆ ਹੁੰਦਾ ਹੈ, ਬਸ ਫਰਕ ਹੁੰਦਾ ਹੈ ਫੈਟ ਅਤੇ ਰੇਟ ਦਾ। ਦੋਵਾਂ ਦਾ ਦੁੱਧ ਸਿਹਤਮੰਦ ਹੁੰਦਾ ਹੈ। ਨੰਬਰ 3, ਜ਼ਿਆਦਾ ਟੀਕੇ ਲਗਵਾਉਣ ਨਾਲ ਜਾਨਵਰ ਜਲਦੀ ਗਰਭਵਤੀ ਹੋ ਜਾਂਦਾ ਹੈ। ਬੇਕਾਰ, ਟੀਕਾ ਲਗਵਾਉਣ ਨਾਲ ਜਾਨਵਰ ਦੀ ਸਿਹਤ ਖਰਾਬ ਹੋ ਜਾਂਦੀ ਹੈ ਤੇ ਸਹੀ ਟਾਈਮ ਤੇ ਨੈਚੁਰਲ ਪ੍ਰੋਸੀਜਰ ਬੈਸਟ ਹੈ। ਨੰਬਰ 4, ਦੇਸੀ ਨਸਲ ਕਦੇ ਵੀ ਘਾਟਾ ਨਹੀਂ ਦਿੰਦੀ। ਦੇਸੀ ਹੋ ਜਾਂ ਵਿਦੇਸ਼ੀ, ਦੋਨਾਂ ਦੇ ਮੈਨੇਜਮੈਂਟ ਤੇ ਧਿਆਨ ਦੇਣਾ ਪੈਂਦਾ ਹੈ। ਨੰਬਰ 5, ਨਵੇਂ ਫਾਰਮਰ ਕਦੇ ਵੀ ਆਪਣਾ ਨਵਾਂ ਡੇਅਰੀ ਫਾਰਮ ਸ਼ੁਰੂ ਨਹੀਂ ਕਰ ਸਕਦੇ। ਸਹੀ ਪਲਾਨ, ਟ੍ਰੇਨਿੰਗ ਤੇ ਪੂਰੀ ਜਾਣਕਾਰੀ ਨਾਲ ਹਰ ਇੱਕ ਬੰਦਾ ਡੇਅਰੀ ਫਾਰਮ ਸ਼ੁਰੂ ਕਰ ਸਕਦਾ ਹੈ।